ਸ਼ੇਰੇ ਪੰਜਾਬ ਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਖਾਸ ਜਰਨੈਲ ਸਰਦਾਰ ਹਰੀ ਸਿੰਘ ਨਲੂਆ 1791 ਈਸਵੀ ਵਿੱਚ ਪੈਦਾ ਹੋਇਆ। ਸਰਦਾਰ ਨਲੂਆ ਦੇ ਸਿਰ ਤੋਂ ਮਾਤਾ ਪਿਤਾ ਦਾ ਸਾਇਆ ਬਚਪਨ ਵਿੱਚ ਹੀ ਉੱਠ ਗਿਆ। ਫਿਰ ਵੀ ਸਰਦਾਰ ਨਲੂਆ ਨੇ ਆਪਣੀ ਮਿਹਨਤ ਤੇ ਤਾਕਤ ਦੇ ਸਿਰ ਤੇ ਬਹੁਤ ਉੱਚੇ ਤੋਂ ਉੱਚੇ ਮੁਕਾਮ ਹਾਸਲ ਕੀਤੇ। ਸਰਦਾਰ ਨਲੂਆ ਬਹੁਤ ਹੀ ਪ੍ਰਸਿੱਧ ਸੂਰਬੀਰ ਯੋਧਾ ਹੋਏ। ਸਰਦਾਰ ਨਲੂਆ ਬੰਦੂਕ ਦਾ ਨਿਸ਼ਾਨਾ ਲਾਉਣ ਦੇ ਮਾਹਰ ਸਨ, ਪਰ ਆਪ ਦਾ ਪਸੰਦੀਦਾ ਹਥਿਆਰ ਖਮਦਾਰ ਤਲਵਾਰ ਸੀ, ਜਿਸ ਨੂੰ ਆਪ ਅਤਿਅੰਤ ਤੇਜ਼ੀ ਨਾਲ ਚਲਾਉਂਦੇ। ਸਰਦਾਰ ਨਲੂਏ ਨੇ ਛੋਟੇ-ਛੋਟੇ ਅਹੁਦਿਆਂ ਤੋਂ ਜੀਵਨ ਸ਼ੁਰੂ ਕੀਤਾ ਤੇ ਪ੍ਰਸਿੱਧ ਕਮਾਂਡਰ, ਖੁਦ ਮੁਖਤਿਆਰ ਗਵਰਨਰ ਦੇ ਅਹੁਦਿਆਂ ਤੱਕ ਪਹੁੰਚੇ। ਸਰਦਾਰ ਨਲੂਏ ਨੇ ਬਹੁਤ ਸਾਰੀਆਂ ਜੰਗਾਂ ਲੜੀਆਂ ਤੇ ਜਿੱਤੀਆਂ। ਸਰਦਾਰ ਨਲੂਆ ਜਦ ਜੰਗ ਵਿੱਚ ਆਉਂਦੇ ਤੇ ਉਹਨਾਂ ਨੂੰ ਦੇਖਦੇ ਹੀ ਮੁਗਲ ਫੌਜਾਂ ਦੇ ਹੌਸਲੇ ਪਸਤ ਹੋ ਜਾਂਦੇ। ਕਈ ਜੰਗਾਂ ਤਾਂ ਸਰਦਾਰ ਨਲੂਏ ਦੇ ਖੌਫ ਨਾਲ ਹੀ ਜਿੱਤ ਲਈਆਂ ਜਾਂਦੀਆਂ। ਸਰਦਾਰ ਨਲੂਆ ਦੀ ਆਖਰੀ ਜੰਗ ਅਫਗਾਨ ਫੌਜ ਨਾਲ ਹੋਈ, ਜਿਸ ਵਿੱਚ ਸਰਦਾਰ ਨਲੂਆ ਸ਼ਹੀਦ ਹੋ ਗਏ, ਪਰ ਸਿੰਘਾਂ ਨੇ ਇਹ ਖਬਰ ਕਿਲ੍ਹੇ ਤੋਂ ਬਾਹਰ ਨਾ ਜਾਣ ਦਿੱਤੀ ਤੇ ਕਈ ਦਿਨ ਸਰਦਾਰ ਨਲੂਏ ਦਾ ਕਛਹਿਰਾ ਹੀ ਧੋ ਕੇ ਉਚਾਈ ਤੇ ਪਾ ਦਿੰਦੇ। ਅਫਗਾਨ ਫੌਜ ਇਹ ਸੋਚ ਕੇ ਅੱਗੇ ਨਾ ਵਧ ਸਕੀ ਕਿ ਸਰਦਾਰ ਨਲੂਆ ਜਿੰਦਾ ਹੈ। ਇਸ ਤਰ੍ਹਾਂ ਸਿੱਖਾਂ ਨੇ ਇਹ ਜੰਗ ਵੀ ਜਿੱਤ ਲਈ। ਸਰਦਾਰ ਹਰੀ ਸਿੰਘ ਨਲੂਆ ਰਾਜਾ ਰਣਜੀਤ ਸਿੰਘ ਦਾ ਬਹੁਤ ਹੀ ਖਾਸ ਸਿਪਾਹੀ ਸੀ। ਇਸ ਲਈ ਸਰਦਾਰ ਨਲੂਆ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ। ਸਰਦਾਰ ਨਲੂਆ ਦੀ ਮਹੀਨਾਵਾਰ ਤਨਖਾਹ 71,000 ਰੁਪਏ ਸੀ। ਉਹਨਾਂ ਨੂੰ ਦੋ ਰਾਜਾਂ ਵਿੱਚ ਆਪਣੇ ਨਾਮ ਦਾ ਸਿੱਕਾ ਚਲਾਉਣ ਦਾ ਅਧਿਕਾਰ ਵੀ ਮਿਲਿਆ। ਆਪ 1837 ਈਸਵੀ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਧੰਨਵਾਦ।